ਇਹ ਕੁਝ ਸਭ ਤੋਂ ਪਹਿਲਾਂ ਤੇ ਮੈਂ ਆਪਜੀ ਦੱਸਣਾ ਚਾਹੁੰਦਾ ਮੈਂ ਪਰਮਜੀਤ ਸਿੰਘ ਕੋਹੜ ਠਾਹ ਰੋੜੇ ਪਨਵਸ ਪੀ ਆਰਟੀਸੀ ਪਟਾਲਾ ਡਿਪੂ ਦਾ ਪ੍ਰਧਾਨ ਆ ਅੱਜ ਜੋ ਇਹ ਫੈਸਲਾ ਕੀਤਾ ਗਿਆ ਵਾ ਭਈ ਜਿਹੜੀਆਂ ਬੱਸਾਂ ਦੇ ਵਿੱਚ ਜਿਹੜੀਆਂ ਵਾ ਉਹ 52 ਸੀਟਾਂ ਦੇ ਮੁਤਾਬਕ ਹੀ ਸਵਾਰੀਆਂ ਬਿਠਾਈਆਂ ਜਾਣਗੀਆਂ ਇਹ ਕੀ ਕਾਰਨ ਹੋਇਆ ਭਈ ਪਹਿਲਾਂ ਆਪਦੇ ਮੱਧਿਆਂ ਨੂੰ ਦੱਸਣਾ ਚਾਹੁੰਦਾ ਵੀ ਪੰਜਾਬ ਸਰਕਾਰ ਵੱਲੋਂ ਜੋ ਬੱਸਾਂ ਦੇ ਵਿੱਚ ਵੀ ਕੀਤਾ ਗਿਆ ਸਵਾਰੀਆਂ ਨੂੰ ਤਾਂ ਉਹ ਫਰੀ ਦਾ ਕਰਕੇ ਜਿਹੜਾ ਵਾ 100 100 ਸਵਾਰੀ ਜਿਹੜੀ ਬੱਸ ਵਿੱਚ ਬੈਠ ਜਾਂਦੀ ਆ ਤਾਂ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਮੀਟਿੰਗ ਕਰਕੇ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ ਉਹ ਬਹੁਤ ਹੀ ਡਰਾਈਵਰਾਂ ਦੇ ਖਿਲਾਫ ਜਿਹੜਾ ਮਾਰੂ ਉਹ ਕਾਨੂੰਨ ਵਾ ਤਾਂ ਅੱਜ ਅਸੀਂ ਇਹ ਮੀਟਿੰਗਾਂ ਕਰਕੇ ਫੈਸਲਾ ਕੀਤਾ ਵੀ ਜੇ ਮੰਨ ਲਓ ਕੋਈ ਬਸ ਜਿਆਦਾ ਭਰੀ ਆ ਤੇ ਕੋਈ ਸਵਾਰੀ ਵਿੱਚੋਂ ਡਿੱਗ ਪੈਂਦੀ ਆ ਜਾਂ ਉਹਦੀ ਮੌਤ ਹੋ ਜਾਂਦੀ ਆ ਤੇ ਉਹ ਡਰਾਈਵਰ ਦੇ ਉੱਤੇ ਜਿਹੜਾ ਉਹਨੂੰ ਕਲੇਮ ਦੇਣਾ ਪਊਗਾ ਉਹਨੂੰ ਸਜ਼ਾ ਹੋਗੀ ਤਾਂ ਪਿਛਲੇ ਦਿਨੀ ਸਾਡੇ ਟ੍ਰਾਂਸਪੋਰਟ ਮੰਤਰੀ ਸਾਹਿਬ ਵੀਡੀਓ ਇੱਕ ਉਹਨਾਂ ਭੇਜੀ ਆ ਵੀ 52 ਸਵਾਰੀਆਂ ਤੋਂ ਜ਼ਿਆਦਾ ਸਵਾਰੀਆਂ ਨਾ ਬਠਾਈਆਂ ਜਾਣ ਤੇ ਅਸਾ ਅਸੀਂ ਉਹਨਾਂ ਦੀ ਵੀਡੀਓ ਵੇਖ ਕੇ ਫੈਸਲਾ ਤਾ ਕਰਕੇ ਕੀਤਾ ਵੀ 52 ਸਵਾਰੀਆਂ ਹੀ ਬੱਸ ਦੇ ਵਿੱਚ ਬੈਠਣ ਅੱਜ ਤੋਂ ਲਾਗੂ ਆ ਤੇ ਅਸੀਂ ਇਹ ਪਬਲਿਕ ਨੂੰ ਇਹ ਬੇਨਤੀ ਕਰਦੇ ਆਂ ਵੀ ਸਾਡਾ ਸਾਥ ਦਿੱਤਾ ਜਾਵੇ ਇਹਦੇ ਵਿੱਚ ਭਈ ਜੇਕਰ ਸਰਕਾਰ ਜਿੰਨਾ ਤੱਕ ਇਹ ਬਿੱਲ ਨਹੀਂ ਮਾਫ ਕਰਦੀ ਜਾਂ ਇਹ ਕਾਨੂੰਨ ਵਾਪਸ ਨਹੀਂ ਕਰਦੀ ਉਹਨਾਂ ਚਿਰ ਜਿਹੜਾ ਇਹ ਸੰਘਰਸ਼ ਸਾਡਾ ਇਸੇ ਤਰ੍ਹਾਂ ਰਹੂਗਾ ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਕੋਈ ਚਿੱਠੀ ਪੱਤਰ ਰਾਹੀਂ ਕੇਂਦਰ ਸਰਕਾਰ ਨੂੰ ਇਹ ਸੱਦਾ ਦਿੱਤਾ ਜਾਵੇ ਵੀ ਇਹ ਕਾਨੂੰਨ ਰੱਦ ਕੀਤਾ ਜਾਵੇ ਕੀ ਨਾਮ ਦਾ ਜਗਦੀਪ ਸਿੰਘ ਜੀ ਕੀ ਫੈਸਲਾ ਕੀ ਹੈ ਜੇ ਇਹਦਾ ਅਸਰ ਲੋਕਾਂ ਤੇ ਕੀ ਪੈਂਦਾ ਹੈ ਕਿ ਜਿਹੜਾ ਫੈਸਲਾ ਜਿਹੜਾ ਆਪਣੇ ਜੂਨੀਅਰ ਵੱਲੋਂ ਕੀਤਾ ਗਿਆ ਵਾ ਔਰ ਜਿਹੜੇ ਸਾਡੇ ਟਰਾਂਸਪੋਰਟ ਮੰਤਰੀ ਆ ਲਾਲਜੀਤ ਸਿੰਘ ਭੁੱਲਰ ਉਹਨਾਂ ਨੇ ਜਿਹੜਾ ਤੁਸੀਂ ਮੀਡੀਆ ਥਰੂ ਵੇਖਿਆ ਹੋਣਾ ਕਿ ਉਹਨਾਂ ਨੇ ਵੀ ਕਿਹਾ ਕਿ ਜਿਹੜੀ ਓਵਰਲੋਡ ਗੱਡੀ ਆ ਕੋਈ ਵੀ ਜਿਹੜੀ ਆ ਉਹ ਨਹੀਂ ਜਾਣ ਦਿੱਤੀ ਜਾਊਗੀ ਉੱਤੇ ਉਹਨਾਂ ਨੇ ਅਫਸਰਾਂ ਦੀ ਡਿਊਟੀਆਂ ਵੀ ਲਈਆਂ ਗਈਆਂ ਅਸੀਂ ਤੇ ਜਿਹੜੀ ਗੱਡੀ ਓਵਰਲੋਡ ਜਿਹੜੀ ਨਾਜਦੀ ਜਾਏ ਪਰ ਫੇਰ ਵੀ ਚਲੋ ਤੁਹਾਨੂੰ ਪਤਾ ਜਿਹੜੀ ਸਵਾਰੀ ਰਾਹ ਦੇ ਵਿੱਚ ਚੜ ਜਾਂਦੀ ਕਿਉਂਕਿ ਸਾਡੇ ਸਾਰੇ ਭੈਣ ਭਰਾ ਵਾ ਤੇ ਰਾਹ ਦੇ ਵਿੱਚ ਸਵਾਰੀ ਸੱਟ ਨੂੰ ਸਾਡਾ ਦਿਲ ਵੀ ਨਹੀਂ ਕਰਦਾ ਪਰ ਜਿਹੜਾ ਸਰਕਾਰ ਨੇ ਜਿਹੜਾ ਕਾਨੂੰਨ ਕਾਲਾ ਕਾਨੂੰਨ ਜਿਹੜਾ ਲਿਆਂਦਾ ਵਾ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਜਿਹੜਾ ਵਾ ਬਹੁਤ ਹੀ ਗਲਤ ਗੱਲ ਆ ਤੇ ਅਸੀਂ ਸਰਕਾਰ ਨੂੰ ਚਾਹੁੰਦੇ ਆ ਕਿ ਜਿਹੜਾ ਜਿਹੜਾ ਬੇਲੇ ਜਿਹੜਾ ਵਾਪਸ ਕੀਤਾ ਜਾਵੇ ਔਰ ਜਿਹੜੇ ਮਤਲਬ ਜਿਹੜੀ ਸਵਾਰੀ ਆ ਜਿਹੜੀ ਰਾਜ ਚੁੱਕੀ ਜ ਹੁਣ ਤੁਹਾਨੂੰ ਪਤਾ ਕਿ ਇਥੋਂ ਅਸੀਂ ਤੁਰ ਪਈਏ ਇਥੋਂ 52 ਸੀਟਾਂ ਕਰ ਲਈਏ ਔਰ ਰਾਜਮਦਿਤਾ ਸਠਿਆਲਾ ਵਿਆਸ ਹੁੰਦਾ ਉਹ ਜਿਹੜੇ ਲੋਕ ਕਿੱਥੇ ਜਾਣਗੇ ਜਿਹੜਾ ਕਾਨੂੰਨ ਇਹ ਸਰਕਾਰ ਜਿਹੜਾ ਵਾਪਸ ਲੇ ਤੇ ਜਿਹੜਾ ਵਾ ਅਸੀਂ ਵੀ ਮਤਲਬ ਆਪਣੀ ਡਿਊਟੀ ਖੁਸ਼ ਹੋ ਕੇ ਕਰੀਏ ਹੁਣ ਟਰੱਕ ਡਰਾਈਵਰ ਲਾ ਲੋ ਜਾਂ ਆਪਣੇ ਰੋਡਵੇ ਦੇ ਡਰਾਈਵਰ ਸਰਕਾਰੀ ਲਾ ਲੋ ਡਰਾਈਵਰ ਤੇ ਡਰਾਈਵਰ ਹੀ ਜਾਣਾ ਹੁਣ ਉਹ ਵਿਚਾਰੇ ਗੱਡੀ ਚਲਾਉਂਦੇ ਡਰ ਕੇ ਚਲਾਉਂਦੇ ਆ ਕਿ ਮਤਲਬ ਕਿਸਦਾ ਕੋਈ ਨੁਕਸਾਨ ਨਾ ਹੋ ਜੇ ਤੇ ਜਿਹੜਾ ਵਾ ਅਸੀਂ ਕਿਥੋਂ ਭਰਾ ਹੁਣ ਸਾਡੇ ਰੋਡਵੇ ਚ ਲਾ ਲੋ ਪੀ ਆਰਟੀਸੀ ਚ ਲਾ ਲੋ ਡਰਾਈਵਰ 15000 ਰੁਪਏ ਤਨਖਾਹ ਵਾ ਹੁਣ ਚਾਰੇ ਉਹ ਉਹਨਾਂ ਨੂੰ ਪੈਸੇ ਦੇਣਗੇ ਕਿ ਆਪਣਾ ਘਰ ਦਾ ਵਿਯਾਰਾ ਕਰਨਗੇ ਤੇ ਜਿਹੜਾ ਕਾਨੂੰਨ ਆ ਜਿਹੜਾ ਸਰਕਾਰ ਆ ਉਹ ਵਾਪਸ ਲੇ ਸੈਂਟਰ ਸਰਕਾਰ ਇਹ ਸਾਡੀ ਬੇਨਤੀ ਆ ਤੇ ਕੀ ਨਾਮ ਕਰਦਾ ਮੇਰਾ ਨਾਸਰਿੰਦਰਜੀਤ ਕੌਰ ਹੈ ਜਿਹੜਾ ਐਲਾਨ ਕੀਤਾ ਗਿਆ ਰੋਡ ਦੇ ਵੱਲੋਂ ਵੀ ਜਿੰਨੀਆਂ ਬਸ ਦੇ ਸੀਟਾਂ ਉਨੀਆਂ ਸਵਾਰੀਆਂ ਬੈਠੀਆਂ ਨੇ ਕਿੱਦਾਂ ਲੱਗਦਾ ਬਹੁਤ ਵਧੀਆ ਲੱਗਦਾ ਭਾਜੀ ਬਹੁਤ ਵਧੀਆ ਲੱਗਦਾ ਉਹ ਕਿਉਂ ਪੀੜਪੜਕ ਇਹਦੇ ਵਿੱਚ ਕੁਛ ਇਹ ਆ ਵੀ ਜਿਹੜੀਆਂ ਲੇਡੀਜ਼ ਨੇ ਆਪਸ ਵਿੱਚ ਚਚੜਫੀ ਪੈਂਦੀਆਂ ਨੇ ਇੱਕ ਦੂਜੇ ਨਾਲ ਇਹ ਫਿਰ ਚੰਗਾ ਜਾਂ ਨਹੀਂ ਲੱਗਦਾ ਜਦੋਂ ਮਾਹੌਲ ਇਸ ਤਰ੍ਹਾਂ ਦਾ ਹੋ ਜਾਂਦਾ ਫਿਰ ਬੈਠਣਾ ਮੁਸ਼ਕਲ ਹੋ ਜਾਂਦਾ ਬਸਾਂ ਵਿੱਚ ਤੇ ਸੀਟਾਂ ਸੀਟੀਆਂ ਵਧੀਆ ਰਹਿੰਦਾ ਉਸ ਤਰ੍ਹਾਂ ਜ਼ਿਆਦਾ ਮਤਲਬੀ ਹੋ ਜੇ ਭੀੜ ਭੜਕਾ ਜਿਆਦਾ ਹੋ ਜੇ ਤੇ ਫਿਰ ਕੋਈ ਝਗੜਾ ਨਹੀਂ ਹੁੰਦਾ ਹਾਂਜੀ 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 ਇੱਥੇ ਤੇ ਹੱਥੋਂ ਪਈ ਹੋ ਜਾਂਦੀਆਂ ਕਈ ਲੇਡਿਸ ਇਸ ਤਰ੍ਹਾਂ ਦੀਆਂ ਹੁੰਦੀਆਂ ਹੋਵੇ ਪਿਆਰ ਨਾਲ ਨਹੀਂ ਬਹਿ ਸਕਦੀਆਂ ਇਸ ਤਰ੍ਹਾਂ ਇਹਨਾਂ ਜਿੰਨੀਆਂ ਸੀਟਾਂ ਉੰਨੀਆਂ ਕਵਾਰੀਆਂ ਹੁੰਦੇ ਮਾਨਤਲਬੀ ਦਾ ਜਾਣੀ ਕੋਈ ਖਤਰਾ ਨਹੀਂ ਜੀ ਹਾਂਜੀ ਹਾਂਜੀ ਹਾਂਜੀ